ਅੰਬਾ ਬੁਲਟ।
ਭੈਣ ਚੋਦ, ਸੜਕਾਂ ਤੇ ਚੱਲਣ ਵਾਲੇ ਟੈਂਪੂ ਹੁਣ ਨੈਟ ਤੇ ਚੱਲਣ ਲੱਗ ਗਏ। ਬਸ ਤੁਸੀਂ ਹੈੱਡਫੋਨ ਲਾ ਕੇ ਬੈਠੋ ਤੇ ਤੁਹਾਡੇ ਭਰਾ ਨੇ ਅੱਜ ਜਿੰਨੇ ਵੀ ਇੰਸਟਾਗ੍ਰਾਮ ਤੇ ਟੈਂਪੂ ਚੱਲਦੇ ਸਾਰੇ ਦੇ ਸਾਰੇ ਚੱਕ ਲਿਆਂਦੇ। ਜਿਹਦੇ ਜਿੰਨੇ ਵੀ ਟੈਂਪੂ ਚੱਕੇ ਆ ਨਾ, ਬਸ ਸਾਰਿਆਂ ਨੂੰ ਅੱਜ ਗੱਬ ਕਰਕੇ ਤੋਰਾਂਗੇ। ਗੱਬ ਕਰਨ ਦਾ ਮਤਲਬ ਤੁਸੀਂ ਸਮਝਦੇ ਹੋ ਨਾ? ਹਾਂ, ਸਮਝਦਾਰ ਲਈ ਇਸ਼ਾਰਾ ਹੀ ਕਾਫੀ ਹੁੰਦਾ, ਜਿਹੜੇ ਬੰਦੇ ਸਮਝ ਜਾਂਦੇ ਉਹ ਸਮਝ ਜਾਂਦੇ ਆ। ਤੇ ਆਜੋ ਵੀਡੀਓ ਕਰਦੇ ਆ ਸਟਾਰਟ। ਅੱਜ ਭੈਣ ਚ ਸਾਰਿਆਂ ਨੂੰ ਤਾਂ ਨਵਾਂ ਦੁੱਧ ਕਰਕੇ ਤੋਰਾਂਗੇ। ਤਾਂ ਚਲੋ let's go. ਸਾਰਿਆਂ ਨਾਲੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਘੋੜੀਆਂ ਵਾਲੇ ਸਰਦਾਰ ਬਾਰੇ। ਇਹਦੇ ਬਾਰੇ ਮੈਂ ਕੁਝ ਨਹੀਂ ਕਹੂੰਗਾ, ਜੋ ਕਹੋਗੇ ਉਹ ਤੁਸੀਂ ਕਹੋਗੇ। ਅੱਜ ਮੈਂ ਤੁਹਾਡੇ ਵਿਚਾਰ ਸੁਣਨਾ ਚਾਹੁੰਦਾ, ਤੁਹਾਡੇ ਕੀ ਵਿਚਾਰ ਆ ਘੋੜੀਆਂ ਵਾਲੇ ਸਰਦਾਰ ਬਾਰੇ। ਪਰ ਮੈਂ ਇੰਨੀ ਗੱਲ ਜ਼ਰੂਰ ਕਹੂੰਗਾ ਕਿ ਇਹ ਹਟਦੇ ਹਲੇ ਵੀ ਨਹੀਂ।
ਲੱਗਦਾ ਮੇਰੇ ਕੱਪੜੇ ਬਿਲਕੁਲ ਸਹੀ ਨੇ, ਨਾਰਮਲ ਕੱਪੜੇ, ਇਹਦੇ 'ਚ ਕੀ ਗਲਤ ਆ?
ਹੂੰ।
ਹਾਂ ਹਾਂ, ਅਸੀਂ ਕਦੋਂ ਕਿਹਾ ਤੇਰੇ ਕੱਪੜੇ ਗਲਤ ਹੁੰਦੇ ਆ? ਕੱਪੜੇ ਤਾਂ ਤੂੰ ਨਾਰਮਲੀ ਪਾਉਣੀ ਐ, ਪਾਉਣੀ ਐ ਕਿ ਪਾਉਣਾ ਹੈ? ਸਾਲੀ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਟੈਂਪੂਆਂ ਦੀ ਇੰਟਰਵਿਊ ਕਿਉਂ ਹੁੰਦੀ ਹੈ।
बात तो सही है।
ਜ਼ਿੰਦਗੀ 'ਚ ਕੋਈ ਇਹੋ ਜਿਹਾ ਵੱਡਾ ਇੰਸੀਡੈਂਟ ਹੋਇਆ ਜਦੋਂ ਤੁਹਾਡੇ ਨਾਲ ਨੈਗੇਟਿਵਿਟੀ ਫੈਲਾਈ ਹੋਵੇ ਕਿਸੇ ਨੇ?
ਇੱਕ ਇੰਸੀਡੈਂਸ ਹੋਇਆ ਸੀਗਾ ਮੇਰੇ ਨਾਲ ਜਲੰਧਰ ਈਸਟਵੁੱਡ, ਹਨਾ, ਤੇ ਉੱਥੇ ਇੱਕ ਬੰਦਾ ਆਇਆ, ਅਸੀਂ ਪਾਰਕਿੰਗ 'ਚ ਗੱਡੀ 'ਚ ਬੈਠ ਰਹੇ ਸੀ, ਉਹਨੇ ਮੈਨੂੰ ਬਹੁਤ ਉੱਚੀ ਉੱਚੀ ਆਵਾਜ਼ਾਂ ਮਾਰੀਆਂ।
ਹਾਂਜੀ।
ਮੈਨੂੰ ਕਹਿੰਦਾ, ਤੁਸੀਂ ਨਾ ਸਾਡੇ ਜਵਾਕਾਂ ਤੇ ਬਹੁਤ ਗਲਤ ਇੰਪੈਕਟ ਪਾ ਰਹੇ ਹੋ, ਤੁਹਾਡੀਆਂ ਵੀਡੀਓਜ਼ ਗਲਤ ਹੁੰਦੀਆਂ ਨੇ।
ਹਾਂਜੀ।
ਕਿ ਮੇਰੇ ਨਾਲ ਦਿਆਂ ਨੇ ਵੀ ਮੈਨੂੰ ਕਿਹਾ, ਕਹਿੰਦੇ ਇਗਨੋਰ ਕਰ ਇਹ ਵੋ।
ਅੱਛਾ, ਮੇਰੇ ਸਾਲੇ ਦੇ ਨਾਲ ਦੇ ਵੀ ਹੈ ਕਿ ਕੋਈ? ਮੈਨੂੰ ਲੱਗਦਾ ਭੈਣ ਚੋਦ ਦੇ ਟੈਂਪੂਆਂ ਦੀ ਪੂਰੀ ਟੀਮ ਚੱਕੀ ਫਿਰਦਾ।
ਬਹੁਤ ਕੁੜੀਆਂ ਪ੍ਰਮੋਟ ਕਰਦੀਆਂ ਨੇ, ਬਹੁਤ ਮੁੰਡੇ ਨਸ਼ੇ ਕਰ ਕਰਕੇ ਬਹੁਤ ਬਹੁਤ ਗੰਦੀਆਂ ਚੀਜ਼ਾਂ ਪ੍ਰਮੋਟ ਹੁੰਦੀਆਂ ਨੇ, ਉਹਨਾਂ ਨੂੰ ਰੋਕੋ ਪਹਿਲਾਂ।
ਹੂੰ।
ਮੈਂ ਕੁਛ ਗਲਤ ਨਹੀਂ ਪ੍ਰਮੋਟ ਕੀਤਾ, ਮੈਂ ਕਹਿਣਾ ਚਾਹਣਾ ਆ ਕਿ ਉਹ ਲੋਕਾਂ ਨੂੰ ਰੋਕੋ ਜਿਹੜੇ ਅਸਲੀਅਤ 'ਚ ਗੰਦ ਪਾਉਂਦੇ ਨੇ।
ਬਾਲੀਵੁੱਡ 'ਚ ਬਥੇਰਾ ਜੀ ਗੰਦ ਤਾਂ ਜੀ।
ਹਾਂ, ਤੁਸੀਂ ਪੌਨ ਸਟਾਰਸ ਨੂੰ ਰੋਕ।
ਵਾਹ ਸ਼ੇਰਨੀਏ, ਵਾਹ ਸ਼ੇਰਨੀਏ, ਕਿਆ ਤੇਰੀ ਸੋਚ ਹੈ। ਭੈਣ ਚੋ ਨਸ਼ਿਆਂ ਵਾਲੇ ਕਹੀ ਜਾਂਦੇ ਪਹਿਲਾਂ ਟੈਂਪੂਆਂ ਨੂੰ ਬੰਦ ਕਰੋ ਤੇ ਟੈਂਪੂਆਂ ਵਾਲੇ ਕਹੀ ਜਾਂਦੇ ਪਹਿਲਾਂ ਨਸ਼ਿਆਂ ਵਾਲਿਆਂ ਨੂੰ ਬੰਦ ਕਰੋ। ਹੁਣ ਕਿਹਦੀ ਸੁਣੀਏ ਤੇ ਕਿਹਦੀ ਛੱਡੀਏ? ਵੈਸੇ ਇਹਦੀ ਗੱਲ ਵੀ ਸਹੀ ਹੈ ਕਿ ਕੁੜੀਆਂ ਗੰਦ ਪਾਉਂਦੀਆਂ। ਯਾਰ ਇੱਕ ਗੱਲ ਇਹ ਵੀ ਹੈਗੀ ਹੈ ਵੀ ਜਿਹੜੇ ਕੁੜੀਆਂ ਇਹਨਾਂ ਦਾ ਧੰਦਾ ਹੈ ਤੇ ਇਹ ਮੁੰਡਿਆਂ ਦਾ ਤਾਂ ਧੰਦਾ ਹੈ ਨਹੀਂਗਾ। ਜੇਕਰ ਕੋਈ ਕੁੜੀਆਂ ਗੰਦ ਪਾਉਂਦੀਆਂ ਤਾਂ ਇਹਨਾਂ ਵਿੱਚ ਆਪਣੀ ਨੌਲੇਜ ਵੱਧਦੀ ਹੈ, ਜਿਵੇਂ ਕਿ ਨਰ ਤੇ ਮਾਦਾ ਦੇ ਬਾਰੇ ਪਤਾ ਚੱਲਦਾ ਆਪਾਂ ਨੂੰ। ਇਹ ਜਿਹੜੀਆਂ ਕੁੜੀਆਂ ਨੇ ਇਹ ਮਾਦਾ ਚੱਕੀ ਫਿਰਦੀਆਂ ਨੇ, ਇਹ ਨਰ ਚੱਕੀ ਫਿਰਦੇ ਨੇ, ਤੇ ਆਪਾਂ ਕੀ ਚੱਕੀ ਫਿਰਦੇ ਆ? ਆਪਾਂ ਭੈਣ ਚੋ ਸ਼ੀਸ਼ੀ ਕਰੋੜ ਚੱਕੀ ਫਿਰਦੇ ਆ।
ਮਤਲਬ ਮੇਰੇ ਕੋਲ ਸਾਈਕਲ ਦੀ ਔਕਾਤ ਨਹੀਂ ਹੈ।
ਅੱਛਾ,
ਸਵਿਫਟ ਗੱਡੀ ਨਾਲ ਪ੍ਰਭੂ ਨੇ ਮੈਨੂੰ ਬਲੈਸ ਕੀਤਾ ਜੇ। ਅੱਜ ਮੈਂ ਸਵਿਫਟ ਗੱਡੀ ਲੈ ਕੇ ਆਇਆ ਜੇ।
ਸਾਲਿਓ ਕਿੱਥੇ ਬੈਠੇ ਰਹਿ ਗਏ? ਇੱਧਰ ਯਸੂ ਗੱਡੀਆਂ ਵੰਡੀ ਜਾਂਦਾ। ਚਲੋ ਚਲੋ ਜਲਦੀ ਚਲੋ।
ਉਹ ਗੀਤ ਆਇਆ ਨਾ ਇੱਕ, ਅੱਜ ਸਾਨੂੰ ਗੱਡੀ ਦੇਤੀ ਯਸ਼ੂ ਨੇ। ਅੱਜ ਮੈਂ ਉਹ ਗੀਤ ਚਲਾਇਆ ਤੇ ਉਹ ਹੀ ਗੱਡੀ ਸਵਿਫਟ ਲੈ ਕੇ ਪਰਮੇਸ਼ਰ ਨੇ ਮੈਨੂੰ ਦਿੱਤੀ ਆ। ਤੇ ਮੇਰੇ ਭੈਣ ਤੇ ਭਰਾਓ।
ਮੈਨੂੰ ਯਿਸੂ ਦੇ ਪਿਆਰ ਨੇ ਖਰੀਦਿਆ, ਮੈਂ ਪੈਸਿਆਂ 'ਚ ਨਹੀਂ ਵਿਕਿਆ।
ਚਲੋ ਬਾਈ ਤੈਨੂੰ ਵਧਾਈਆਂ, ਪ੍ਰਮਾਤਮਾ ਨੇ ਤੈਨੂੰ ਗੱਡੀ ਦਿੱਤੀ ਹੈ, ਰੱਬ ਚੜ੍ਹਦੀ ਕਲਾ ਵਿੱਚ ਰੱਖੇ ਤੈਨੂੰ ਤੇ ਤੇਰੀ ਗੱਡੀ ਨੂੰ, ਤੇ ਤੁਰੀ ਜਾਂਦੀ ਜਾਂਦੀ ਕਿਸੇ ਟਰੱਕ ਥੱਲੇ ਵੜ ਜੇ।
Sorry sorry.
It is okay my ਮਜ਼ਾਕ। ਬਾਕੀ ਬਾਈ ਇੱਕ ਗੱਲ ਮੈਂ ਇਹਨੂੰ ਜ਼ਰੂਰ ਕਹੂੰਗਾ ਕਿ ਜਿਹੜੀ ਪੱਗ ਆ ਉਹ ਹਮੇਸ਼ਾ ਸਿੱਖ ਬੰਦੇ ਦੀ ਹੈ ਤੇ ਸਿੱਖ ਦੀ ਰਹੀ ਹੈ। ਤੂੰ ਮੇਰਾ ਵੀਰ ਇਹਨੂੰ ਸਿਰ ਤੋਂ ਲਾਹ ਦੇ।
बात तो सही है।
ਫਿਰੋਜ਼ਪੁਰ ਦੇ ਨਾਲ ਇਹਨਾਂ ਨੂੰ ਬੱਲੀ ਬੁੱਲੀ ਲਿਆ ਦੇ ਓਏ ਓ ਚੱਡੋ ਕਿੱਥੋਂ ਲੈ ਕੇ ਆਂਦੇ ਓਏ ਇਕੱਠੇ ਕਰਕੇ ਇਹ ਚਾਹੁੰਦੇ।
ਯਾਰ ਹਰੇਕ ਬੰਦੇ ਕੋਲੇ 6-6 ਕਰੋੜ ਦਾ ਸਮਾਨ ਹੈ ਤੇ ਇਹਨਾਂ ਕੋਲੇ ਕਿੰਨੇ ਕਰੋੜ ਦਾ ਹੋਊਗਾ ਤੁਹਾਡੇ ਹਿਸਾਬ ਨਾਲ? ਮੈਨੂੰ ਲੱਗਦਾ ਵੀ ਇਹਨਾਂ ਕੋਲੇ 3 ਕਰੋੜ ਦਾ ਸਮਾਨ ਤਾਂ ਹੋਊਗਾ ਹੀ, ਤੇ ਆਪਾਂ ਵੱਢ ਕੇ ਇਹਨਾਂ ਦੇ ਵੇਚ ਨਾ ਦਈਏ, ਇਹਨਾਂ ਦੇ ਕਿਹੜਾ ਕੋਈ ਕੰਮ ਦਾ ਹੈ? ਜੇ ਸਾਲਾ ਇਹਨਾਂ ਦਾ 3 ਕਰੋੜ ਦਾ ਵੀ ਇੱਕ ਵਿਕਿਆ ਤਾਂ ਆਪਾਂ ਭੈਣ ਚੋ ਦੇਸ਼ ਦੀ ਤਰੱਕੀ ਤਰੱਕੀ ਕਰਾ ਦਿਆਂਗੇ। ਨਾਲੇ ਤਾਂ ਇਹਨਾਂ ਦਾ ਚਾਅ ਲੈ ਜੂ ਟੈਂਪੂ ਬਣਨ ਵਾਲਾ, ਤੇ ਨਾਲੇ ਜਿਹੜੇ ਗਰੀਬ ਹੋਣਗੇ ਆਪਾਂ ਉਹਨਾਂ ਨੂੰ ਵੰਡਾਂਗੇ ਉਹ ਸੌਖੇ, ਤੇ ਨਾਲੇ ਆਪਾਂ ਨੂੰ ਇਹ ਚੀਜ਼ ਪਤਾ ਚੱਲ ਜੂਗਾ ਵੀ ਇਹਨਾਂ ਕੋਲੇ ਹੁਣ ਕੁਝ ਵੀ ਹੈ ਨਹੀਂ, ਭਾਵੇਂ ਅੱਗੋਂ ਦੀ ਪਾਓ ਭਾਵੇਂ ਪਿੱਛੋਂ ਦੀ ਪਾਓ।
ਦੁਸ਼ਮਣ ਹੋ ਗਏ ਮੇਰੇ ਤੇਰੇ ਕਰਦੇ ਨੀ, ਘੋੜਾ ਡੱਬ ਚ ਮਿੱਤਰ ਹੋ ਗਿਆ।
ਕਾਸ਼ ਉਸ ਰਾਤ ਨੂੰ ਉਹ ਵਾਲਾ ਕੌਂਡਮ ਨਾ ਪਾੜਦਾ ਤੇ ਇਹੋ ਜਿਹੇ ਗੈਂਗਸਟਰ ਨਾ ਪੈਦਾ ਹੁੰਦੇ ਪੰਜਾਬ 'ਚ।
ਉੱਚਾ ਅੱਡੀ ਤੋਂ ਪਲਾਜ਼ੋ ਰੱਖਦੀ ਨੀ, ਜੋੜੀ ਝਾਂਜਰਾਂ ਦੀ ਭਾਲਦੀ ਫਿਰੇ।
ਯਾਰ ਮੈਂ ਥੋੜਾ ਜਿਹਾ ਫੇਮਸ ਕੀ ਹੋ ਗਿਆ, ਭੈਣ ਚੋ ਹਰ ਜਗ੍ਹਾ ਤੇ ਮੈਨੂੰ ਬਦਨਾਮ ਕਰਨ ਲੱਗੇ। ਹਰਮਨ ਤੂੰ ਆਹ ਕੀ ਬਣਿਆ ਫਿਰਦਾ, ਆਹ ਕੀ ਬਣਿਆ ਫਿਰਦਾ, ਭੈਣ ਚੋ ਕੋਈ।
ਰੰਨਾ ਗੋਰੀਆਂ ਤੇ ਕਾਲਾ ਜਾਦੂ ਕਰਦਾ ਨੀ ਮੁੰਡਾ ਏ ਬਰਾਉਨ ਰੰਗ ਦਾ।
ਇਹ ਤਾਂ ਸੱਚੀ ਕਾਲਾ ਜਾਦੂ ਕਰਕੇ ਇਹਨੂੰ ਕੀਲੀ ਵੀ ਫਿਰਦਾ। ਇੱਕ ਕਹਾਵਤ ਸੀਗੀ, ਉਹ ਸੁਣਾਉਣਾ ਮੈਂ ਤੁਹਾਨੂੰ। ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਵੱਡਿਆਂ ਦੇ ਵਿਆਹ ਹੁੰਦੇ ਸੀਗੇ, ਤੇ ਜਦੋਂ ਅਸੀਂ ਵੱਡੇ ਹੋਏ ਉਦੋਂ ਛੋਟਿਆਂ ਦੇ ਵਿਆਹ ਹੋਣ ਲੱਗ ਗਏ, ਤੇ ਜਦੋਂ ਅਸੀਂ ਕਾਲੇ ਹੁੰਦੇ ਸੀ ਉਦੋਂ ਕੁੜੀਆਂ ਗੋਰਿਆਂ ਨਾਲ ਫਸਦੀਆਂ ਸੀ, ਤੇ ਜਦੋਂ ਹੁਣ ਅਸੀਂ ਗੋਰੇ ਹੋ ਗਏ ਤੇ ਹੁਣ ਕੁੜੀਆਂ ਕਾਲਿਆਂ ਨਾਲ ਫਸਣ ਲੱਗ ਗਈਆਂ। ਮੈਨੂੰ ਲੱਗਦਾ ਨਾ ਤਾਂ ਆਪਾਂ ਨਰਕਾਂ 'ਚ ਤੇ ਨਾ ਸਵਰਗਾਂ 'ਚ, ਆਪਾਂ ਨੂੰ ਰੱਬ ਨੇ ਪੁੱਠੇ ਲਮਕਾ ਰੱਖੇ ਐ।
ਰੈੱਡ ਵਾਈਨ ਲੈ ਜਾਵਾਂਗੇ ਬਲੂ ਮਾਊਂਟੇਨ।
ਚੀਮਾ, ਤੁਸੀਂ ਯਾਰ ਚੀਮੇ ਦੇ ਗਾਣੇ ਤੇ ਵੀਡੀਓ ਨਾ ਬਣਾਇਆ ਕਰੋ, ਕਿਉਂਕਿ ਚੀਮੇ ਨੇ ਤੁਹਾਡੀ ਪੱਟੀ ਪੋਚ ਦੇਣੀ ਹੈ। ਵੈਸੇ ਮੇਰੇ ਚੀਮੇ ਬਾਈ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਯਾਰ ਤੂੰ ਇਹਨਾਂ ਦੀ ਪੱਟੀ ਪੋਚ ਦੇ ਬਸ।
ਲੋਕਾਂ ਨੇ ਕੀ ਕਹਿਣਾ ਕੀ।
ਆਹੀ ਕਹਿਣਾ ਕਿ ਤੂੰ ਦੰਦ ਲਵਾ ਲਾ। ਤਾਂ ਯਾਰ ਅੱਜ ਲਈ ਇੰਨਾ ਹੀ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ।
ਵਜਾਈਨਾ में सेंसेशन खत्म हो गई है क्या?
ਭਰਾਵਾ, ਕੀ ਕਰੀਏ ਇਹਦਾ ਯਾਰ।
ਗੱਪੜ, ਇਹਨੂੰ ਐਂ ਲੱਗਦਾ ਲੋਕਾਂ ਨੂੰ ਚਾਰ ਲੂੰਗੀ, ਪਰ ਅਸੀਂ ਬੈਠੇ ਆ, ਅਸੀਂ ਨਹੀਂ ਚਰਨ ਦੇਣੇ।
ਉਸਤਾਦ ਹੌਲੀ ਮੇਰਾ ਵੀਰ, ਕਾਂ ਨਾ ਬਾਹਰ ਸੁੱਟ ਲਈ।
ਹੀ ਕਿਉਂ ਬਸ ਉਦਾਂ ਹੀ ਮੈਂ ਮਾਪੇ ਤੇਰੇ ਮਨਾ। ਲਓ ਆਹ ਇੱਕ ਹੋਰ ਆ ਗਈ ਬਿੱਠ ਜੀ, ਆਪਦੇ ਮੂੰਹ ਨੂੰ ਵੱਡਾ ਤਾਂ ਫੋਨ ਚੱਕੀ ਫਿਰਦੀ ਆ। ਪੁੱਤ ਐ ਨਹੀਂ ਦੱਸ ਚੱਪਲ ਕਿਉਂ, ਡੰਡਾ ਕਿਉਂ ਨਹੀਂ ਦੱਸ ਚੱਪਲ ਕਿਉਂ।
ਸਾਲੀ ਸਮਝ ਨਹੀਂ ਆਉਂਦੀ, ਫੋਨ ਸਿੱਧਾ ਕਰਕੇ ਵੇਖਾਂ ਕਿ ਟੇਢਾ।
ਅਗਲੇ ਫੇਰ ਧਰਮਸ਼ਾਲਾ ਚ ਆਏ ਨੇ, ਟੌਰ ਤਾਂ ਕੱਢਣਗੇ ਹੀ। ਸ਼ੁਕਰ ਆ ਕੋਈ ਸਾਡੇ ਘਰ ਚੋਂ ਨਹੀਂ ਬਣਿਆ ਬਲੌਗਰ, ਨਹੀਂ ਤਾਂ ਸਾਡਾ ਵੀ ਏਦਾਂ ਹੀ ਜਲੂਸ ਕੱਢਿਆ ਕਰੇ ਆ।
ਫੈਮਿਲੀ, ਕਿਵੇਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਆਪਣੇ ਚੈਨਲ ਵਿੱਚ। ਸੋ ਐਵਰੀਵਨ, ਟਾਈਮ ਹੋ ਚੁੱਕਿਆ ਤਕਰੀਬਨ ਨਸੀਲਾ ਓਏ। Hello guys.
ਕਦੀ ਗਾਇਸ ਸਾਨੂੰ ਕਹਿ ਜਾਂਦੀ, ਕਦੇ ਕੁੱਤਿਆਂ ਨੂੰ, ਹੈ ਕਮਲੀ।
ਸੁੱਤੀ ਪਈ ਹੈ, ਸੌ ਰਹੀ ਹੈ। ਸੋ ਐਵਰੀਵਨ, ਨਸੀਲਾ ਆਪਣੀ ਸੌ ਰਹੀ ਹੈ ਐਂਡ
अबे जल्दी बोल, कल सुबह पनवेल निकलना।
ਇੱਥੇ ਆਪਾਂ ਕਰ ਰਹੇ ਸੀ ਫੋਟੋ ਸ਼ੂਟ, ਦੇਖ ਸਕਦੇ ਹੋ ਤੁਸੀਂ। ਫਿਲਹਾਲ ਉਦਾਂ ਹੀ ਲਿਬੜੇ ਤਿਬੜੇ ਆਪਾਂ। ਐਂਡ ਮੈਂ ਆਪਣੇ ਵਲੌਗ ਦੀ ਕੀਤੀ ਹੈ ਸ਼ੁਰੂਆਤ। ਬਾਹਰ ਦਾ ਤੁਹਾਨੂੰ ਵੀ ਚੈੱਕ ਕਰਦੇ ਹਾਂ।
ਐਡੀ ਵੀ ਕੀ ਵੇਲਣੇ ਚ ਬਾਂਹ ਆਈ ਆ, ਨਹਾ ਕੇ ਬਣਾ ਲੈਂਦੀ ਬਲੌਗ।
बात तो सही है।
ਤੈਨੂੰ ਸਿਰਫ ਜੁੱਤੀ ਦੀ ਕਮੀ ਆ, ਹੋਰ ਕੁਛ ਨਹੀਂ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਇਹ ਸਭ ਆਪਣੇ ਆਪ ਨੂੰ ਕੀ ਸਮਝਦੇ ਨੇ।
ਵਿਊਜ਼ ਚੈੱਕ ਕਰੋ। ਸੋ ਐਵਰੀਵਨ, ਅੱਜ ਮੈਂ ਕੰਮ ਤੇ ਨਹੀਂ ਗਈ, ਪਰਸੋਂ ਜਾਵਾਂਗੀ। Then ਕੰਮ ਦੇ ਵੀ ਫਾਈਨਲੀ ਸਾਰਿਆਂ ਨੂੰ ਗੁੱਡ ਨਿਊਜ਼ ਆ।
ਪਹਿਲਾਂ ਤੂੰ ਇਹ ਦੱਸ, ਤੈਨੂੰ ਸੋ ਐਵਰੀਵਨ ਕਿਸ ਨੇ ਸਿਖਾਇਆ?